ਜੋ ਕਿ ਆਪਾਂ ਨੂੰ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦਿਖਾਈ ਸੀ ਲੁੱਕ ਬਾਰੇ, ਜੋ ਕਿ ਆਪਾਂ ਛੱਤਾਂ ਦੇ ਉੱਪਰ ਪਾਉਣੇ ਆ ਵੀ ਸੇਮ ਦੇ ਵਾਸਤੇ। ਅੱਜ ਆਪਾਂ ਬੁਢਲਾਡਾ ਸ਼ਹਿਰ ਦੇ ਵਿੱਚ ਪਹੁੰਚੇ ਆ, ਬਾਊ ਜੀ ਤੋਂ ਪੁੱਛਦੇ ਆਂ ਵੀ ਆਪਾਂ ਨੂੰ ਇਹਦੇ ਵਿੱਚ ਕੀ ਚੰਗਾ ਲੱਗਿਆ ਤੁਹਾਨੂੰ ਵੀ ਇਹ ਲੁੱਕ ਪਵਾ ਰਹੇ ਨੇ, ਕੋਠੀ ਦੇ ਉੱਪਰ ਪਵਾ ਰਹੇ ਨੇਗੇ। ਆਪਾਂ ਬਾਊ ਜੀ ਨੂੰ ਪੁੱਛਦੇ ਹਾਂ। ਬਾਊ ਜੀ, ਤੁਹਾਨੂੰ ਕੀ ਇਹਦੇ ਵਿੱਚ ਚੰਗਾ ਲੱਗਿਆ ਜੀ?
ਇਹਦਾ ਇਹ ਹੈ ਜੀ, ਇਹਦੇ ਨਾਲ ਸੇਮ ਸੂਮ ਨਹੀਂ ਆਉਂਦੀ ਹੈਗੀ ਜੀ।
ਠੀਕ ਹੈ ਜੀ।
ਵੀ ਸਾਰੀ ਕੋਈ ਤਰੇੜ ਤਰੂੜ ਜਿਹੜੀ ਕੋਈ ਹੁੰਦੀ ਹੈ, ਇਹਦਾ ਫਾਇਦਾ ਹੀ ਹੈ, ਨੁਕਸਾਨ ਨਹੀਂ ਹੈਗਾ ਜੀ।
ਹਾਂਜੀ, ਠੀਕ ਹੈ ਬਾਊ ਜੀ।
ਹਾਂਜੀ।
ਇਹਦਾ ਕੀ ਖਰਚਾ ਆ ਜਾਂਦਾ ਜੀ?
ਖਰਚਾ ਤਾਂ ਜੀ ਇਹਦਾ ਹੈ, ਸੱਤ ਰੁਪਏ ਫੁੱਟ ਦਾ ਖਰਚਾ ਹੈਗਾ ਜੀ।
ਸੱਤ ਰੁਪਏ ਫੁੱਟ ਸੱਤ ਰੁਪਏ ਫੁੱਟ।
ਸੱਤ ਰੁਪਏ ਸਕੁਅਰ ਫੁੱਟ ਦਾ ਇਹਦਾ ਖਰਚਾ ਆ ਜਾਂਦਾ ਜੀ।
ਹਾਂਜੀ ਹਾਂਜੀ।
ਇਹ ਕੈਮੀਕਲ ਵਗੈਰਾ ਤੁਸੀਂ ਲਿਆ ਕੇ ਦਿੱਤਾ ਕਿ ਇਹਨਾਂ ਨੇ ਲਿਆਂਦਾ ਜੀ?
ਸਾਰਾ ਕੁਝ।
ਹਾਂਜੀ ਵੀਰ ਜੀ, ਕਿੱਦਾਂ ਰੂਫ ਇਹ ਸਾਫ਼ ਹੁੰਦੀ ਹੈ?
ਇਹ ਬਲੋਰ ਲਾ ਕੇ ਇਸ ਤਰ੍ਹਾਂ ਹੁੰਦੀ ਹੈ ਜੀ।
ਅੱਛਾ ਜੀ। ਆਹ ਦੇਖੋ ਦੋਸਤੋ, ਪਹਿਲਾਂ ਰੂਫ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈਗਾ, ਬਿਲਕੁਲ ਕੋਈ ਰੇਤਾ ਰਾਵਾ ਨਾ ਰਹੇ, ਕਲੀਨ ਹੋ ਕੇ ਜੋ ਕਿ ਲੁੱਕ ਹੈ ਚੰਗੀ ਤਰ੍ਹਾਂ ਪਕੜ ਕਰ ਸਕੇ ਦੋਸਤੋ। ਅੱਛਾ, ਠੀਕ ਹੈ ਜੀ, ਠੀਕ ਹੈ। ਹਾਂਜੀ ਵੀਰ ਜੀ,
ਇਹ ਇਸ ਤਰ੍ਹਾਂ ਬਿਲਕੁਲ ਸਾਫ਼ ਕਰਨੀ ਪੈਂਦੀ ਹੈ ਜੀ, ਫਿਰ ਲੁੱਕ ਪੈਂਦੀ ਹੈ।
ਠੀਕ ਹੈ ਜੀ। ਇਸ ਤਰ੍ਹਾਂ ਪੂਰੀ ਦੋਸਤੋ ਕਲੀਅਰ ਕਰਨੀ ਪੈਂਦੀ ਹੈ ਰੂਫ ਇਹ, ਤਾਂ ਜੋ ਲੁੱਕ ਹੈ ਜਿਹੜੀ ਉਹ ਚੰਗੀ ਤਰ੍ਹਾਂ ਇਹਨੂੰ ਪਕੜ ਕਰ ਸਕੇ ਜੀ। ਹੋਰ ਵੀਰ ਜੀ, ਇਹਦੇ ਕੀ ਬੈਨੀਫਿਟ ਰਹਿੰਦੇ ਨੇਗੇ?
ਬੈਨੀਫਿਟ ਤਾਂ ਜੀ ਹੁਣ ਬੈਸਟ ਚੀਜ਼ ਹੈ, ਇਹ ਤੋਂ ਬਾਅਦ ਤਾਂ ਬਸ ਠੀਕ ਹੈ।
ਅੱਛਾ ਜੀ।
ਹਾਂ, ਠੰਡਾ ਵੀ ਰਹਿੰਦਾ ਲੈਂਟਰ, ਮਤਲਬ ਤਰੇੜ ਨਹੀਂ ਆਉਂਦੀ, ਸਰੀਏ ਨੂੰ ਜੰਗ ਨਹੀਂ ਲੱਗਦੀ।
ਹਾਂਜੀ, ਠੀਕ ਹੈ ਜੀ।
ਬਾਕੀ ਫਾਇਦੇ ਹੀ ਫਾਇਦੇ ਹੈ ਜੀ।
ਦੋਸਤੋ, ਇੱਕ ਵੀਰ ਦੀ ਗੱਲ ਨੋਟ ਕਰਨ ਵਾਲੀ ਹੈਗੀ, ਜਿਸ ਤਰ੍ਹਾਂ ਵੀਰ ਕਹਿ ਰਿਹਾ ਹੈਗਾ ਵੀ ਰੂਫ ਥੱਲੇ ਵੀ ਠੰਡਸ ਰਹਿੰਦੀ ਹੈ, ਇਹਦੇ ਨਾਲ ਵੀ ਠੰਡਾ ਰਹਿੰਦਾ ਥੱਲੋਂ, ਵੀ ਇਹਦੇ ਬੈਨੀਫਿਟ ਬਹੁਤ ਨੇ ਦੋਸਤੋ।
ਹਾਂਜੀ,
ਹੁਣ ਇਹ ਨਵਾਂ ਕੰਮ ਚੱਲਿਆ ਹੈਗਾ, ਜਿਸ ਤਰ੍ਹਾਂ ਕਿ ਰੂਫ ਲੈਮੀਨੇਸ਼ਨ ਹੋ ਜਾਂਦੀ ਹੈਗੀ, ਇਹ ਬਹੁਤ ਵਧੀਆ ਕੰਮ ਲੱਗਿਆ ਵੀਰਾਂ ਦਾ। ਤੁਹਾਨੂੰ ਦੋਸਤੋ ਪਹਿਲਾਂ ਵੀ ਆਪਾਂ ਦਿਖਾਇਆ ਸੀ, ਆਪਾਂ ਅੱਜ ਦੁਬਾਰਾ ਤੋਂ ਇਹਨਾਂ ਵੀਰਾਂ ਦੀ ਆਪਾਂ ਬੁਢਲਾਡਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਬਾਬੂ ਜੀ ਨਾਲ ਵੀ, ਮਾਲਕਾਂ ਨਾਲ ਵੀ ਤੁਹਾਡੀ ਗੱਲ ਕਰਵਾਈ ਸੀਗੀ ਆਪਾਂ, ਹੁਣ ਵੀਰ ਜੀ ਨਾਲ ਵੀ ਆਪਾਂ ਗੱਲ ਕਰਵਾਈ ਹੈ। ਦੋਸਤੋ, ਇਹਨਾਂ ਨਾਲ ਕਨੈਕਟ ਤੁਸੀਂ ਕਰ ਸਕਦੇ ਹੋ। ਹਾਂਜੀ ਵੀਰ ਜੀ, ਆਪਣਾ ਕਨੈਕਟ ਨੰਬਰ ਦੱਸੋ ਜੀ, ਕਿੰਨਾ ਹੈਗਾ?
ਅਠਾਨਵੇਂ ਅਠਾਨਵੇਂ ਇੱਕ ਸੌ ਚੁਰੰਜਾ ਜੀ, ਤਿਹੱਤਰ ਅੱਠ ਸੌ ਤਰਵੰਜਾ ਜੀ।
ਹਾਂਜੀ, ਦੋਸਤੋ ਦੁਬਾਰੇ ਨੰਬਰ ਫੇਰ ਨੋਟ ਕਰ ਲਓ ਜੀ।
ਅਠਾਨਵੇਂ ਇੱਕ ਸੌ ਚੁਰੰਜਾ ਜੀ, ਤਿਹੱਤਰ ਅੱਠ ਸੌ ਤਰਵੰਜਾ। ਇੱਕ ਨੰਬਰ ਹੋਰ ਵੀ ਹੈ, ਅਠਾਨਵੇਂ ਇੱਕ ਸੌ ਪਚਵੰਜਾ ਜੀ, ਤਿਹੱਤਰ ਤਿੰਨ ਸੌ ਉਨਾਨਵੇਂ ਜੀ।
ਹਾਂਜੀ, ਦੂਸਰਾ ਨੰਬਰ ਬੋਲੋ ਜੀ। ਦੋਸਤੋ, ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਵੀਰਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋਗੇ। ਜਿੱਥੇ ਵੀ ਮਰਜ਼ੀ ਤੁਸੀਂ ਆਪਣੀ ਰੂਫ ਦੇ ਉੱਤੇ ਲੁੱਕ ਪਵਾਉਣੀ ਹੋਵੇ, ਇਸ ਨੰਬਰ ਦੇ ਉੱਤੇ ਕਨੈਕਟ ਕਰਕੇ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋਗੇ। ਦੋਸਤੋ, ਇਸ ਤਰ੍ਹਾਂ ਇਹ ਲੁੱਕ ਤਿਆਰ ਹੁੰਦੀ ਹੈ, ਥੱਲੇ ਅੱਗ ਮਚਾਈ ਜਾਂਦੀ ਹੈਗੀ, ਉੱਪਰੋਂ ਆਹ ਦੇਖੋ ਦੋਸਤੋ, ਇਸ ਤਰ੍ਹਾਂ ਤਿਆਰ ਹੁੰਦੀ ਹੈਗੀ। ਇਸ ਤਰ੍ਹਾਂ ਇਹ ਲੁੱਕੜ ਬਣ ਜਾਂਦਾ ਦੋਸਤੋ ਇੱਕ ਤਰ੍ਹਾਂ ਦਾ, ਜਿੱਦਾਂ ਸੜਕਾਂ ਦੇ ਉੱਤੇ ਲੁੱਕ ਪੈਂਦੀ ਹੈਗੀ, ਇਸ ਤਰ੍ਹਾਂ ਇਹ ਤਿਆਰ ਕਰਕੇ ਛੱਤ ਦੇ ਉੱਤੇ ਇਹ ਪਾਈ ਜਾਂਦੀ ਹੈਗੀ। ਦੋਸਤੋ, ਬਹੁਤ ਬੈਨੀਫਿਟ ਨੇ ਇਹ ਚੀਜ਼ ਦੇ, ਵੱਧ ਤੋਂ ਵੱਧ ਵੀਰ ਨਾਲ ਕਨੈਕਟ ਕਰਿਓ ਤਾਂ ਜੋ ਵੀਰ ਨੂੰ ਵੀ ਸਪੋਰਟ ਮਿਲ ਸਕੇ। Thank you ਦੋਸਤੋ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, thank you.